18 ਸਾਲ ਤੋਂ ਇੰਗਲੈਂਡ ਰਹੇ ਸੀ ਹਾਂਜੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਵਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਬਸ ਉੱਥੇ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੋਈ ਚਿੱਤ ਜਿੰਦਾ ਨਹੀਂ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੇਰੇ ਉੱਠੇ ਨਹੀਂ ਹਾਂਜੀ ਕਿੰਨਾ ਸਮਾਂ ਹੋ ਗਿਆ ਜੀ ਉਹਨਾਂ ਨੂੰ ਆਪਣੇ ਰੰਟ ਆਰ 18 18 ਸਾਲ ਹੋ ਗਏ ਸੀ ਹਾਂਜੀ ਹੁਣ ਉਹਨਾਂ ਨੇ ਕਦੋਂ ਆਉਣਾ ਹੈ ਦਾ ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਹੈ ਸਾਰੀ ਫੈਮਿਲੀ ਨਾਲ ਹਾਂਜੀ ਟਿਕਟਾਂ ਬਣਾਈਆਂ ਸੀ 10 ਤਰੀਕ ਦੀਆਂ ਉਹਨਾਂ ਨੇ ਦਸੰਬਰ ਦੀ 10 ਤਰੀਕ ਹਾਂਜੀ ਟਿਕਟਾਂ ਕੱਢ ਲਈ ਸੀ ਉਹ ਬਿਲਡਿੰਗ ਸਾਈਡ ਦਾ ਕੰਮ ਕਰਦੀ ਸੀ ਬਿਲਡਰ ਸੀ ਘੜ ਤੋਂ ਛੋਟੇ ਹੀ ਮੇਰੇ ਤੋਂ 1 ਸਾਲ ਵੱਡੇ ਸੀ ਹਾਂਜੀ ਉਹ ਲਾਸਟ ਟਾਈਮ ਤਾਂ ਅਨਗਲਪਸਾ ਦੋਈ ਗਾ ਕੀ ਉਹਨਾਂ ਨੇ ਕਿਹਾ ਸੀ ਲਾਸਟ ਟਾਈਮ ਗੱਲ ਇਹ ਸੀ ਸਾਡੀ ਸੀਪੀਐਫਾ ਇੱਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਦੂਜੀ ਵਧੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਇਰੋ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਚਾਰ ਸਾਲ ਦਾ ਬੇਟਾ ਸੀ ਉਹਨਾਂ ਦਾ ਕਿੰਨੇ ਬੱਚੇ ਨੇ ਤਿੰਨ ਬੱਚੇ ਉਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਸੁਭਾ ਬਹੁਤ ਹੀ ਸੁਭਾ ਬਹੁਤ ਹੀ ਸੁਭਾ ਤੇ ਗੁਰੂ ਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ ਬਹੁਤ ਪਿਆਰ ਕਰਦਾ ਸੀ ਬਹੁਤ ਹਸਲਾਈ ਸਾਨੂੰ ਉਹਦੇ ਕਦੇ ਜ਼ਿੰਦਗੀ ਚ ਕੋਈ ਕਮੀ ਨਹੀਂ ਸਾਨੂੰ ਕਦੇ ਆਨ ਦਿੱਤੀ ਉਹਨੇ ਉਹ ਸੱਚੀ ਸਾਡਾ ਰੱਬ ਸੀ ਹੀਰਾ ਸੀ ਬਿਲਡਿੰਗ ਸਾਈਡ ਦਾ ਕੰਮ ਸੀ ਬਿਲਡਰ ਸੀ ਮਿਸਤਰੀ ਹਾਂ ਜੀ ਬੜੀ ਜੱਤੂ ਇਹਨਾਂ ਵਿੱਚ ਕੀ ਕਹਿਣਾ ਕੋਈ ਨਹੀਂ ਇੱਥੇ ਹੀ ਆ ਜੀ ਇਹ ਕਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਮਨ ਦੇ ਵਿੱਚ ਇੱਦਾਂ ਹੀ ਛੱਡਦੇ ਰਹਿਣਾ ਦਿਲ ਸਾਡਾ ਇੱਦਾਂ ਉਹ ਕਾਟਾ ਕਦੇ ਨਹੀਂ ਪੂਰਾ ਹੋਣਾ ਉਹਦੇ ਸਿਰ ਤੇ ਸਾਨੂੰ ਹੌਸਲਾ ਸੀ ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ ਮਾਂ ਪਿਓ ਦਾ ਸਾਡਾ ਭਰਾਵਾਂ ਦਾ ਉਹ ਕਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਭਾਜੀ ਇਹ ਨਹੀਂ ਕਿੰਦਾ ਪੈਂਦੇ ਇੱਦਣ ਹਾਂਜੀ ਤੁਸੀਂ ਤੁਹਾਡੇ ਕੀ ਲਾਤੀ ਮੇਰਾ ਭਤੀਜਾ ਸੀ ਬਟੇਪਰਾ ਦਾ ਬੇਟਾ ਸੀ ਬਹੁਤ ਚੰਗਾ ਹੀ ਮੇਰਾ ਭਤੀਜਾ ਸਾਰਿਆਂ ਦਾ ਪਿਆਰਾ ਸੀ ਮੇਰਾ ਭਤੀਜਾ ਬਹੁਤ ਚੰਗਾ ਸੀ ਕਿ ਸਾਨੂੰ ਸਾਰੇ ਨੂੰ ਆਪਣੇ ਪੜੀ ਜਗ੍ਹਾ ਰੱਖਦਾ ਸੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਮਾਪਿਆਂ ਨੂੰ ਮਾਪਿਆਂ ਦੀ ਜਗ੍ਹਾ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ ਹੈ ਪਰ ਬਸੜ ਕੋ ਖੋਗੇ ਪਤਾ ਨਹੀਂ ਕਿ ਹਮ ਲੈ ਗਿਆ ਬੱਚੇ ਵੀ ਨਿੱਕੇ ਨਿੱਕੇ ਰੁਲ ਕੇ ਪਿੱਛੇ ਬਹੁਤ ਘਾਟਾ ਕਹਿ ਗਿਆ ਸਭ ਜਿੰਨਾ ਦੀ ਬਲੈਂਕ ਬੈਠਾ ਤੁਸੀਂ ਤੁਹਾਡੇ ਕੀ ਲਾਤੇ ਮੇਰੇ ਬੇਟਾ ਹੀ ਵੱਡੇ ਬੇਟੇ ਸੀ ਪਲੇਟ ਹੀ ਹਾਂਜੀ ਵੇਡਨ ਲੈ ਕੇ ਆਉਣਾ ਕੀ ਚਾਹੋ ਦਿੱਕੇ ਹਾਂਜੀ ਮੇਰੇ ਚਾਵਲ ਕੁਝ ਨਾ ਵਿੱਚ ਤੇ ਰਹਿ ਗਏ ਮੇਰਾ ਸਭ ਕੁਝ ਲੱਗ ਗਿਆ ਮੇਰਾ ਸਾਲ ਖਸ ਗਿਆ ਚੱਲ ਗਿਆ ਮੇਰੇ ਬਹੁਤ ਨਾ ਲੀ ਮੇਰਾ ਬਹੁਤ ਸਾਬ ਨੂੰ ਛੱਡਿਆ ਗਿਆ ਜੀ ਉਹਦੇ ਸਿਰ ਤੇ ਉਹ ਸਾਨੂੰ ਆਪਣੇ ਸਾਥ ਰੱਖੇ ਮਾਪੇ ਨੂੰ ਮਾਪੇ ਦੇ ਪੈਰ ਪਰ ਪਲਟਾ ਬਰ ਆਪਣੇ ਥਾਂ ਤੇ ਰੱਖੇ ਆਈ ਮੇਰਾ ਦਿਲਾਂ ਦਾ ਜਾਨੀ ਸੀ ਜਿਹੜਾ ਉਹਨਾਂ ਦਾ ਬੇਟਾ ਐਸੀ ਕਿੰਨੀ ਕਿੰਨਾ 400 ਦਾ ਬੇਟਾ ਬਣੀ ਨਹੀਂ ਕੋਈ ਨਹੀਂ